ਰੁੱਖ ਲਗਾਓ, ਵਾਤਾਵਰਨ ਬਚਾਓ, ਆਕਸੀਜਨ ਵਧਾਓ ਮੁਹਿੰਮ ਨੂੰ ਅੱਗੇ ਤੋਰਦੇ ਹੋਏ ਅੱਜ ਵਾਤਾਵਰਨ ਪ੍ਰੇਮੀ ਹਰਦੀਪ ਸਿੰਘ Nasrali ਵੱਲੋਂ ਪੱਪੂ ਸਵੀਟਸ ਬਾਗੜੀਆਂ ਤੇ, ਜਿਸ 'ਤੇ ਜਾ ਕੇ ਸਮਝਾ ਕੇ, ਪ੍ਰੇਰ ਕੇ ਰੁੱਖ ਲਗਾਏ ਤੁਣ ਦੇ। ਦੁਕਾਨਦਾਰ ਵੀਰ ਕਿੱਦਾਂ ਵਧੀਆ ਤਰੀਕੇ ਨਾਲ ਟੋਈ ਪੱਟ ਕੇ ਇੱਟਾਂ ਲੱਗੀਆਂ ਹੋਈਆਂ ਤੇ ਇਹਨਾਂ ਨੂੰ ਕਿਹਾ ਵੀ ਇੱਟਾਂ ਪੱਟ ਲਓ ਦੋ। ਨੇਚਰ ਲਵਰ Nasrali ਨੇ ਪ੍ਰੇਰਿਆ ਤੇ ਇੱਟਾਂ ਪਟਾਈਆਂ। ਉਸ ਤੋਂ ਉਪਰੰਤ ਤੁਣ ਦਾ ਰੁੱਖ, ਜਿਹੜਾ ਕਿ 7 ਫੁੱਟ ਉੱਚਾ ਤੀ, ਨੇਚਰ ਲਵਰ Nasrali ਨੇ ਇੱਥੇ ਦੁਕਾਨਦਾਰ ਨੇ ਤੋਂ ਲਵਾਇਆ। ਇਹ ਦੁਕਾਨ ਦੇ ਉੱਤੇ ਪੱਪੂ ਸਵੀਟਸ ਬਾਗੜੀਆਂ ਹੈ, ਉਸ ਉੱਪਰ ਬਿਸਕੁਟ ਵੀ ਬਣਦੇ ਹਨ, ਜੋ ਕਿ ਬਿਸਕੁਟ ਬਹੁਤ ਵਧੀਆ ਤਿਆਰ ਕਰਦੇ ਹਨ। ਇੱਥੇ ਬਜ਼ੁਰਗ ਮਾਤਾਵਾਂ, ਬਜ਼ੁਰਗ ਬਿਸਕੁਟ ਬਣਾਉਣ ਲਈ ਆਉਂਦੇ ਹਨ। ਮੇਰੀ ਇਹ ਸੋਚ ਸੀ ਕਿ ਉਹ ਬਜ਼ੁਰਗ ਮਾਤਾਵਾਂ ਧੁੱਪ